ਕੀ ਨਾਂ ਤੁਹਾਡਾ?
ਸਰਬਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਸਰਲੀ ਖੁਰਦ।
ਤੇ ਕੀ ਘਟਨਾ ਵਾਪਰੀ ਰਾਤੀ?
ਰਾਤੀ ਘਟਨਾ ਇਹੀ ਵਾਪਰੀ ਵੀ ਡੈਡੀ ਕਿਸੇ ਦੇ ਨਾਲ ਰਿਹਾ ਸੀ ਤੇ ਰੋਟੀ ਲੈ ਕੇ ਆਇਆ ਸੀ ਤੇ ਉਹ ਬੂਹੇ ਗਾੜੀ ਦੋਵੇਂ ਭਰਾ ਖਲੋਤੇ ਸੀ ਤੇ ਆਂਦੇ ਮੈਨੂੰ ਵੇਖ ਕੇ ਤੇ ਆਂਦਾ ਵੀ ਮੁੱਛਾਂ ਮਰੋੜਦੇ ਆ। ਤੇ ਉਹ ਡੈਡੀ ਕਹਿੰਦਾ ਵੀ ਉਹ ਮੁੰਡੇ ਦੋਵੇਂ ਜਿਨ੍ਹਾਂ ਨੇ ਸਾਡੇ ਨਾਲ ਲੱਗਦੀ ਸੀ, ਤੇ ਉਹ ਮੁੰਡੇ ਜੀਤ, ਰਣਜੀਤ ਤੇ ਪਰਮਜੀਤ, ਤੇ ਉਹਨਾਂ ਦਾ ਇੱਕ ਜਵਾਈ ਅਮਰੀਕਾ।
ਕੀ ਨਾਮ?
ਤੇ ਉਹ ਡੈਡੀ ਆਣ ਕੇ ਮੈਨੂੰ ਦੱਸਣ ਡਿਆ ਕਿ ਮੈਨੂੰ ਇਸ ਤਰ੍ਹਾਂ ਆਂਦੇ ਆ ਗਗਨ, ਤੇ ਉਹ ਮਗਰੇ ਆਣ ਕੇ ਡੰਡੇ ਸੋਟੇ ਲੈ ਕੇ ਡੈਡੀ ਨੂੰ ਆਣ ਕੇ ਕੁੱਟਣ ਮਾਰਨ ਡੈ ਪਏ ਆ। ਡੈਡੀ ਅੰਦਰ ਵੜ ਗਿਆ ਆ ਤੇ ਉਹਨਾਂ ਨੂੰ ਅੰਦਰ ਹੀ ਕੁੱਟ ਕੇ ਸੱਟਾਂ ਲਾ ਗਏ ਆ। ਨਾਲੇ ਮੈਨੂੰ ਵੀ ਧੱਕੇ ਮਾਰ ਕੇ ਗਏ ਆ, ਮੇਰੇ ਬੱਚਿਆਂ ਨੂੰ ਵੀ ਧੱਕੇ ਧੁੱਕੇ ਮਾਰ ਕੇ ਗਏ ਆ। ਆਂਡੀ ਸਾਰੇ ਰੋੜੇ ਰੂੜੇ ਚਲਾ ਕੇ ਗਏ ਆ, ਸਾਡੇ ਮੰਜੇ ਵੀ ਸਾਰੇ ਸੁੱਟ ਸੁੱਟ ਕੇ ਗਏ ਆ। ਅਸੀਂ ਤੇ ਰਾਤ ਦੀ ਰੋਟੀ ਵੀ ਨਹੀਂ ਖਾਧੀ, ਉਹਨੂੰ ਸੱਟਾਂ ਸੁੱਟਾਂ ਲਾ ਕੇ ਗਏ ਆ। ਉਹ ਤਾਂ ਮੀਆਂ ਵਿੰਡ ਹੁਣ ਦਾਖਲ ਕਰਵਾਇਆ ਉਹਨੂੰ।
ਕਾਰਨ ਕੀ ਹੈ ਸਾਰੀ ਲੜਾਈ ਦਾ? ਕਾਰਨ ਕੀ ਹੈ? ਮੁੱਛਾਂ ਦਾ ਵੱਟ ਚਾੜਨਾ ਕੋਈ ਲੜਾਈ ਦਾ ਕਾਰਨ ਤਾਂ ਨਹੀਂ ਬਣਦਾ।
ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਬਸ ਇੱਥੋਂ ਨਿਕਲੋ ਤੇ ਸਾਡੇ ਹੱਥ ਦੇ ਵਿੱਚ ਥਾਂ ਇਹਨਾਂ ਦਾ ਆਵੇ ਤੇ ਇਹ ਭਾਵੇਂ ਜਿੱਥੇ ਮਰਜ਼ੀ ਤੁਰੇ ਫਿਰਨ, ਬਸ ਸਾਨੂੰ ਜੀਣ ਨਹੀਂ ਦਿੰਦੇ। ਇਹ ਕਹਿੰਦੇ ਕਿ ਨਿਕਲ ਜਾਣ ਇੱਥੋਂ ਨਿੱਕੇ ਨਿੱਕੇ ਬੱਚੇ ਲੈ ਕੇ। ਇਹ ਸਾਨੂੰ ਕਰਕੇ ਵੀ ਨਹੀਂ ਖਾਣ ਦਿੰਦੇ। ਬਸ ਅਸੀਂ ਆਪਣੀ ਦਿਹਾੜੀ ਕਰਕੇ ਖਾਂਦੇ ਹਾਂ, ਸਾਨੂੰ ਉਹ ਵੀ ਨਹੀਂ ਖਾਣ ਦਿੰਦੇ। ਅਸੀਂ ਬੱਚੇ ਲੈ ਕੇ ਕਿੱਥੇ ਜਾਈਏ? ਹਾਂਜੀ, ਅਸੀਂ ਦਰਖਾਸਤ ਦਿੱਤੀ ਆ ਵੈਰੋਵਾਲ ਥਾਣੇ 'ਚ।
ਕੋਈ ਕਾਰਵਾਈ?
12 ਵਜੇ ਦੇ ਕੇ ਆਏ ਰਾਤੀ। ਉਹਨਾਂ ਨੇ ਅਜੇ ਕਿਹਾ ਸੀ ਕਿ ਸੋਮਵਾਰ ਤੱਕ ਕੋਈ ਗੱਲ ਹੋਊਗੀ। ਡਾਕਟਰ ਨਹੀਂ ਉੱਥੇ ਮਿਲਿਆ, ਉਹਨਾਂ ਨੇ ਅਜੇ ਟਾਂਕੇ ਟੁੰਕੇ ਨਹੀਂ ਅਜੇ ਵੇਖੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਸਜ਼ਾ ਦਿੱਤੀ ਜਾਵੇ ਵੀ ਗਾਂਹ ਤੋਂ ਸਾਨੂੰ ਉਹ ਕੁਝ ਕਹਿਣ ਨਾ, ਇਹ ਤੋਂ ਕੁਝ ਕਹਿਣ ਨਾ, ਸਾਨੂੰ ਧਮਕੀਆਂ ਨਾ ਦੇਣ। ਮੇਰੇ ਪਰਿਵਾਰ ਨੂੰ ਕਿੱਥੇ ਲੈ ਕੇ ਜਾਊਂਗੀ? ਇਹਨਾਂ ਨੇ ਕੀ ਸੱਟਾਂ ਪਿੱਟਾਂ ਲਾਈਆਂ ਤੇ ਮੇਰੇ ਬੱਚੇ ਵੀ ਛੋਟੇ ਛੋਟੇ ਆ, ਮੈਂ ਤੇ ਰੁੱਲ ਜੂੰਗੀ। ਉਹਨਾਂ ਦੇ ਸਿਰ ਤੋਂ ਤੇ ਘਰ ਦਾ ਗੁਜ਼ਾਰਾ ਚੱਲਣ ਡਿਆ ਆ। ਇਹਨਾਂ ਨੇ ਸਾਨੂੰ ਇੰਨੀਆਂ ਧਮਕੀਆਂ ਦਿੱਤੀਆਂ, ਇਹਨਾਂ ਨੇ ਬਹੁਤ ਸਾਨੂੰ ਸੱਟਾਂ ਪਿੱਟਾਂ ਲਾਈਆਂ ਆ, ਬੜੇ ਰੁਲੇ ਆ ਅਸੀਂ, ਇਹਨਾਂ ਬਹੁਤ ਜ਼ਿਆਦਾ ਦੁਖੀ ਕੀਤਾ। ਬਸ ਅਸੀਂ ਇਹੋ ਚਾਹੁੰਦੇ ਆ ਵੀ ਇਹਨਾਂ ਨੂੰ ਕੋਈ ਸਜ਼ਾ ਦਿੱਤੀ ਜਾਵੇ ਬਸ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਸੁਖਰਾਜ ਸਿੰਘ।
ਕਿਹੜਾ ਪਿੰਡ?
ਪਿੰਡ ਸਰਲੀ ਖੁਰਦ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਜੀ, ਮੈਂ ਤੇ ਗਿਆ ਕੱਲ ਕੰਮ ਤੇ, ਕੱਲ ਦੀ ਗੱਲ ਹੈ ਤੇ ਮਤਲਬ ਨਾਲ ਦੀ ਨੇ ਮੈਨੂੰ ਫੋਨ ਕੀਤਾ ਵੀ ਘਰ ਆ ਕੇ ਸ਼ਰੀਕ ਡੈਡੀ ਨੇ ਸੱਟਾਂ ਲਾ ਗਏ ਆ।
ਕਾਹਦਾ ਕੰਮ ਕਰਦੇ?
ਮੈਂ ਕੰਮ ਕਰਦਾ ਜੀ, ਡਰਾਈਵਰੀ ਕਰਦਾ ਵਾਂ, ਜਿਹਨੂੰ ਵੀ ਜ਼ਰੂਰਤ ਹੋਵੇ ਡਰਾਈਵਰ ਦੀ।
ਅੱਛਾ, ਤੇ ਇਹ ਮਤਲਬ ਜਿਹੜੇ ਜਿਹੜੇ ਸੱਟਾਂ ਲਾ ਕੇ ਗਏ, ਕੌਣ ਸੀ ਉਹ, ਕੀ ਨਾਂ ਉਹਨਾਂ ਦੇ?
ਇੱਕ ਦਾ ਨਾਮ ਆ ਰਣਜੀਤ, ਇੱਕ ਨਾਂ ਪੰਮਾ, ਇੱਕ ਨਾਂ ਅਮਰੀਕਾ ਤੇ ਦੋ ਉਹਨਾਂ ਦੇ ਮੁੰਡੇ ਆ ਤੇ ਕਰਨ ਤੇ ਸਿੰਮਾ।
ਵਜ੍ਹਾ ਕੀ ਹੈ, ਸੱਟਾਂ ਕਿਉਂ?
ਵਜ੍ਹਾ ਇਹੋ ਹੀ ਆ ਜੀ, ਜੀਣ ਨਹੀਂ ਦਿੰਦੇ ਸਾਨੂੰ ਵੀ ਇਹ ਤੁਰੇ ਕਿਉਂ ਫਿਰਦੇ, ਇਹੋ ਗੱਲ ਆ। ਨਜਾਇਜ਼ ਹੀ। ਸਾਨੂੰ ਆਂਦੇ ਆ ਵੀ ਇਹ ਇੱਥੋਂ ਨਿਕਲਣ ਤੇ ਅਸੀਂ ਇਹਨਾਂ ਦੇ ਥਾਂ ਤੋਂ ਤੇ ਮੱਲਾ
ਹਾਂਜੀ।
ਹਾਂਜੀ, ਇਹੋ ਚਾਹੁੰਦੇ ਆ ਵੀ ਸਾਨੂੰ ਥਾਂ ਥੱਲਾ ਮਿਲ ਜੇ ਤੇ ਇੱਥੋਂ ਨਿਕਲ ਜਾਣ, ਉੱਜੜ ਜਾਣ।
ਕੀ ਹੁਣ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਵੀ ਸਰ ਸਾਨੂੰ ਨਾ ਦੁਖੀ ਕਰਨ, ਛੋਟੇ ਛੋਟੇ ਸਾਡੇ ਬੱਚੇ ਆ, ਅਸੀਂ ਲੜਨ ਜੋਗੇ ਕਿਸੇ ਨਾਲ ਨਹੀਂ ਆ, ਨਜਾਇਜ਼ ਹੀ ਸਾਨੂੰ ਤੰਗ ਕਰਦੇ ਆ ਤੇ ਨਾ ਕਰਨ ਤੰਗ।
ਮੇਰਾ ਨਾਂ ਕਰਨੈਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਛੋਟੀ ਸ਼ਰਲੀ।
ਤੇ ਇਹ ਕੀ ਹੋਇਆ, ਤੁਹਾਡੇ ਸੱਟਾਂ ਕਿੱਦਾਂ ਲੱਗੀਆਂ?
ਤੇ ਮੈਂ ਜੀ ਜ਼ਿਮੀਂਦਾਰਾਂ ਨਾਲ ਕੰਮ ਕਰਦਾ ਤੇ ਜਦੋਂ ਮੈਂ ਉਧਰੋਂ ਵੀ ਆਉਂਦਾ ਜਾਂਦਾ ਜਾਂ ਕਿਤਰਾ ਵੀ, ਇਹਨਾਂ ਦੀਆਂ ਬੁੜੀਆਂ ਬੂਹਾ ਖੋਲ ਕੇ ਤੇ ਗਾੜੀ ਖਲੋ ਜਾਂਦੀਆਂ ਤੇ ਸਾਨੂੰ ਲਾ ਲਾ ਗੱਲਾਂ ਕਰਦੀਆਂ। ਮੁੜ ਕੇ ਮੈਂ ਇਹਨਾਂ ਦਾ ਇੱਕ ਮੁੰਡਾ ਮੈਨੂੰ ਵੇਖ ਕੇ ਤੇ ਮੁੱਛਾਂ ਮਰੋੜਦਾ। ਮੈਂ ਆਪਣੀ ਨੂੰਹ ਨੂੰ ਆਖਣ ਡਿਆ, ਮੈਨੂੰ ਵੇਖ ਕੇ ਤੇ ਇਦਾਂ ਕਰਦਾ ਹਰ ਵਾਰ ਜਦੋਂ ਲੰਘਾਂ, ਤੇ ਇਸੇ ਗੱਲੋਂ ਮੇਰੇ ਮਗਰ ਆਣ ਕੇ 14-15 ਜਣੇ ਤੇ ਮੇਰੇ ਸੱਟਾਂ ਲਾ ਗਏ ਘਰ ਆਣ ਕੇ। ਇੱਟਾਂ ਰੋੜਾ ਜੋ ਮੰਜੇ ਮੁੰਜੇ ਤੋੜ ਗਏ ਆ।
ਬਸ ਕਾਰਨ ਇਹੀ ਆ ਆਉਣ ਜਾਣ ਤੋਂ ਕਿਉਂ ਤੁਹਾਨੂੰ ਮਤਲਬ ਵੀ ਇੱਦਾਂ?
ਹਾਂਜੀ, ਪਤਾ ਨਹੀਂ ਸਾਨੂੰ ਕਿਉਂ, ਸਾਨੂੰ ਇਹਦਾ ਮਤਲਬ ਇਹ ਆ ਵੀ ਸਾਡੇ ਇਹ ਲੰਘਦਾ ਕਿਉਂ ਆ? ਗਲੀ ਸਾਨੂੰ ਉਹ ਪੈਂਦੀ ਆ, ਇੱਕ ਗਲੀ ਐ ਨੂੰ ਜਾਂਦੀ ਮੇਰੇ ਘਰ ਤੋਂ, ਇਹ ਆਉਂਦੀ ਮਿੱਥ ਕੇ ਲੰਘਦੇ ਆ ਭਈ ਸਾਡੀ ਲੜਾਈ ਹੋਵੇ। ਉਹ ਘਰ ਕਿਸੇ ਦਾ, ਗਲੀ ਗਲੀ ਉਧਰ ਕੋਈ ਨਹੀਂ, ਤੇ ਉਧਰ ਘਰਾਂ 'ਚ ਜਾਂਦੀਆਂ, ਸਾਡੇ ਘਰ ਬੂਹੇ ਲਾਗੇ ਆਣ ਕੇ ਲਾ ਲਾ ਗੱਲਾਂ ਕਰਦੀਆਂ ਤੇ ਅਸੀਂ ਚੁੱਪ ਕੀਤੇ ਰਹਿੰਦੇ ਆ।
ਕੱਲ ਕੋਈ ਗੱਲ ਕੀਤੀ ਕੋਈ?
ਨਹੀਂ ਜੀ।
ਪੁਲਿਸ ਪਾਸ ਕੋਈ ਸ਼ਿਕਾਇਤ ਕੀਤੀ ਹੈ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕਰਦੇ ਹੋ?
ਉਹਨਾਂ ਦੇ ਅੱਜ ਡਾਕਟਰ ਨਹੀਂ ਆਇਆ ਤੇ ਸੋਮਵਾਰ ਤੱਕ ਉਹਨਾਂ ਆਉਣਾ ਤੇ ਫਿਰ ਉਹਨਾਂ ਟਾਂਕੇ ਟੂੰਕੇ ਲਾਉਣੇ ਆ, ਤਾਂ ਕਰਕੇ ਵੀ ਅਜੇ ਕੋਈ ਹੋਇਆ ਨਹੀਂ।
ਤੁਸੀਂ ਕੀ ਚਾਹੁੰਦੇ ਕੀ ਹੋ?
ਮੈਂ ਸਜ਼ਾ ਚਾਹੁੰਦਾ ਨਾ, ਹਰ ਵਾਰ ਸਾਨੂੰ ਮੇਰਾ ਮੁੰਡਾ ਵੀ ਮਾਰ ਦੇਣ ਲੱਗਿਆ ਸੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਇਹੋ ਹੀ ਤੇ ਉਹਨਾਂ ਨੂੰ ਸਜ਼ਾ ਚਾਹੀਦੀ ਆ। ਮੇਰਾ ਮੁੰਡਾ ਵੀ ਮਾਰ ਦੇਣ ਲੱਗਾ, ਐਰਕਾ ਮੈਨੂੰ ਮਾਰ ਦੇਣ ਲੱਗੇ।
ਹਾਂਜੀ, ਬਜ਼ੁਰਗੋ, ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਦੇ ਕੋਲੋਂ?
ਮੈਂ ਨਾ ਜੀ, ਸਾਨੂੰ ਦੁਖੀ ਨਾ ਕਰਨ। ਇਹੋ ਗੱਲ ਆ ਵੀ ਅੱਗੇ ਮੇਰਾ ਮੁੰਡਾ ਮਾਰ ਦੇਣ ਲੱਗੇ, ਹੁਣ ਮੈਨੂੰ ਮਾਰ ਦੇਣ ਲੱਗੇ। ਹਾਂਜੀ, ਤੇ ਇਹਨਾਂ ਨੂੰ ਕੋਈ ਸਜ਼ਾ ਤੇ ਚਾਹੀਦੀ ਆ ਫਿਰ।
ਸਰ, ਨਿੱਕੀ ਸਰਲੀ ਤੋਂ ਕੋਈ ਕਰਨੈਲ ਸਿੰਘ ਨਾਮ ਦਾ ਜੀ ਝਗੜਾ ਹੋਇਆ ਉਹਨਾਂ ਦਾ, ਉਹ ਕੀ ਸਾਰਾ ਪੂਰਾ ਮਾਮਲਾ ਜੀ?
ਨਿੱਕੀ ਸਰਲੀ ਭਰਾ ਭਰਾ ਆਪਸ ਵਿੱਚ ਲੜੇ ਆ ਜੀ। ਤੇ ਕਰਨੈਲ ਸਿੰਘ ਦੇ ਸੱਟ ਲੱਗੀ ਆ, ਡੰਡਾ ਵੱਜਾ ਮਾੜਾ ਜਿਹਾ। ਉਹਨੇ 323 ਦਾ ਰਿਜ਼ਲਟ ਲਿਆ ਵਾ। ਉਹਦੇ ਬਿਆਨ ਲਿਖ ਕੇ ਤੇ ਅਸੀਂ ਰਪਟ ਪਾ ਕੇ ਉਹਨੂੰ ਦੇਤੀ ਆ ਵੀ ਆਪਣੀ ਚਾਰਾਜੋਈ ਅਦਾਲਤ ਵਿੱਚ ਕਰੇ ਜੀ। ਹੋਰ ਕੋਈ ਉੱਥੇ ਮਸਲਾ ਨਹੀਂ ਹੈਗਾ ਜੀ।
ਸਰ, ਉਹ ਉਹਨਾਂ ਦਾ ਕਹਿਣਾ ਹੈ ਕਿ ਰਾਤ ਜਿਹੜਾ ਫਿਰ ਉਹਨਾਂ ਦੇ ਉਹ ਜਿਹੜੇ ਦੂਜੇ ਧਿਰ ਉਹ ਗਲ ਪੈ ਗਏ ਜੀ।
ਰਾਤ ਕੋਈ ਝਗੜਾ ਨਹੀਂ ਹੋਇਆ ਜੀ ਉੱਥੇ। ਉਹ ਰੋਟੀ ਦੇਣ ਵਾਸਤੇ ਗਏ ਸੀ ਤੇ ਉੱਥੇ ਲਾਲਾ ਲਾ ਕਰਤੀ ਵੀ ਬੰਦੇ ਪੈ ਗਏ ਜੀ। ਕੋਈ ਗੱਲਬਾਤ ਨਹੀਂ ਹੈਗੀ ਉੱਥੇ।